ਕਿਉਂ? ਉਹਨਾਂ ਨੇ ਵੀ ਇਹ ਪਰਖ ਕੀਤੀ ਸੀ ਵੀ ਅਸੀਂ ਅਕਾਲੀ ਦਲ ਵੀ ਦੇਖ ਲਿਆ ਸੀ, ਹੋਰ ਵੀ ਦੇਖ ਲਏ। ਭਰਾਵੋ, ਮੈਨੂੰ ਵੀ ਵੀਹ ਸਾਲ ਹੋਏ ਪੂਰੀ ਸੁਰਤ ਸੰਭਾਲੀ ਨੂੰ। ਮੈਂ ਪ੍ਰਧਾਨ ਸਾਹਿਬ ਦੇ ਜਿੱਥੇ ਕ ਮੇਰੇ ਘਰ ਦੀ ਹਾਲਤ ਤੇ ਮੈਂ ਪਾੜਾ ਲਾ
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ।
ਮੈਂ ਸਮਝਦਾ ਕਿ ਜੇ ਇਹ ਨਸ਼ੇ ਰੋਕਣੇ ਹੈ, ਇਹ ਬੱਚਿਆਂ ਦੇ ਲਈ ਵੀ ਫਾਇਦੇਮੰਦ ਹੈ ਜਿਹੜੇ ਨਸ਼ੇ ਕਰਦੇ ਹੈ, ਤੇ ਉਹਨਾਂ ਦੇ ਲਈ ਸਰਕਾਰ ਨੂੰ ਕੋਈ ਪ੍ਰੋਗਰਾਮ ਬਣਾਉਣਾ ਚਾਹੀਦਾ ਹੈ ਜਿਹੜਾ ਦੋ ਸਾਲ ਦੇ ਲਈ ਉਹਨਾਂ ਨੂੰ ਵੱਖਰਾ ਕੀਤਾ ਜਾਵੇ ਸਮਾਜ ਤੋਂ ਤੇ ਉਹਨਾਂ ਨੂੰ ਬਾਰਡਰਾਂ ਦੇ ਉੱਤੇ ਭੇਜਿਆ ਜਾਵੇ ਜਿੱਥੇ ਉਹ ਫੌਜ ਦੀ ਸੇਵਾ ਕਰਨ ਔਰ ਫੌਜ ਉਹਨਾਂ ਦਾ ਦੇਖਭਾਲ, ਉਹਨਾਂ ਦਾ ਰੋਟੀ ਪਾਣੀ, ਉਹਨਾਂ ਦੀ ਖੁਰਾਕ ਸਾਰੇ ਦਾ ਪ੍ਰਬੰਧ ਕਰੇ ਤੇ ਇਹ ਉੱਥੇ ਰਹਿ ਕੇ ਨਸ਼ਾ ਮੁਕਤ ਹੋ ਜਾਣ ਤੇ ਫੌਜ ਦਾ ਜਿਹੜਾ ਸਮਾਨ ਹੈ ਇਹ ਉੱਚੀਆਂ ਚੋਟੀਆਂ ਤੱਕ ਪਹੁੰਚਾਉਣ, ਜਿਹਦੇ ਨਾਲ ਇਹਨਾਂ ਦੀ ਸਿਹਤ ਵੀ ਤਕੜੀ ਰਹੇ ਤੇ ਜਿਹਦੇ ਨਾਲ ਇਹ ਫਿੱਟ ਵੀ ਰਹਿਣ। ਜਿੰਨਾ ਚਿਰ ਇਹਨਾਂ ਨੂੰ ਆਪਾਂ ਸਮਾਜ ਤੋਂ ਵੱਖਰੇ ਨਹੀਂ ਕਰਦੇ, ਉਨਾ ਚਿਰ ਅਸੀਂ ਤਾਂ ਇਹੀ ਕਹਿਣਾ ਚਾਹਾਂਗੇ ਕਿ ਇਹੀ ਪਾਰਟੀ ਹੈ ਜਿਹੜੀ ਪੰਜਾਬ, ਪੰਜਾਬੀਆਂ ਦੀ ਤੇ ਸਿੱਖਾਂ ਦੀ ਗੱਲ ਕਰਦੀ ਹੈ ਤੇ ਕਹਿੰਦੀ ਹੈ ਕਿ ਜੇ ਜ਼ਿਮੀਂਦਾਰ ਖੁਦਕੁਸ਼ੀਆਂ ਕਰ ਰਹੇ ਹੈ ਤੇ ਜਿਹੜੇ ਲਾਲੇ ਬਾਣੀਏ ਹੈ ਉਹਨਾਂ ਦੇ ਵੀ ਨਫੇ ਨਹੀਂ ਆ ਰਹੇ, ਇਹਦੇ ਲਈ ਬਾਰਡਰ ਪਾਕਿਸਤਾਨ ਦੇ ਨਾਲ ਖੁੱਲ੍ਹਣਾ ਚਾਹੀਦਾ ਹੈ, ਜਿਹਦੇ ਨਾਲ ਵਪਾਰ ਜਿਹੜੇ ਏਸ਼ੀਆ ਦੇ ਨਵੇਂ ਮੁਲਕ ਬਣੇ ਹੈ ਉੱਥੋਂ ਤੱਕ ਵਪਾਰ ਹੋਵੇ। ਜਿਹੜੇ ਸਾਡੇ ਚਾਲੀ ਲੱਖ ਬੇਰੁਜ਼ਗਾਰ ਬੱਚੇ ਹੈ ਉਹ ਟਰੱਕਾਂ ਦੇ ਉੱਤੇ ਲੱਗਣ ਤੇ ਇਹ ਸਾਰੀ ਟਰਾਂਸਪੋਰਟ ਜਿਹੜੇ ਏਸ਼ੀਆ, ਸੈਂਟਰਲ ਏਸ਼ੀਆ ਦੇ ਮੁਲਕ ਬਣੇ ਹੈ ਉੱਥੋਂ ਤੱਕ ਸਾਡਾ ਵਪਾਰ ਚੱਲੇ, ਈਰਾਨ ਤੱਕ ਵੀ ਚੱਲੇ, ਇਰਾਕ ਤੱਕ ਵੀ ਚੱਲੇ, ਮਿਡਲ ਈਸਟ ਤੱਕ ਵੀ ਚੱਲੇ। ਕਿਉਂ ਕਰਕੇ ਹੁਣ ਜਿਹੜਾ ਅਸੀਂ ਬਾਸਮਤੀ ਲਾਈ ਹੈ ਇਹਦਾ ਜ਼ਿਆਦਾ ਤੋਂ ਜ਼ਿਆਦਾ ਮੁੱਲ ਤਿੰਨ ਹਜ਼ਾਰ ਦਾ ਸਾਢੇ ਤਿੰਨ ਹਜ਼ਾਰ ਰੁਪਈਆ ਕੁਇੰਟਲ ਹੋਊਗਾ, ਪਰ ਜੇ ਇਹ ਈਰਾਨ 'ਚ ਚਲਿਆ ਜਾਵੇ, ਉੱਥੇ ਪੱਚੀ ਹਜ਼ਾਰ ਰੁਪਈਆ ਕੁਇੰਟਲ ਇਹਦਾ ਮੁੱਲ ਹੋਊਗਾ। ਸੋ ਮੇਰਾ ਮਤਲਬ ਹੈ ਕਿ ਚੀਨ ਨੇ ਜਿਹੜਾ ਕਬਜ਼ਾ ਕੀਤਾ ਹੋਇਆ ਹਿੰਦੁਸਤਾਨ ਦੀ ਧਰਤੀ ਤੇ, ਜੇ ਉਹਦੇ ਨਾਲ ਇੰਡੀਆ ਦੀ ਸਰਕਾਰ ਵਪਾਰ ਕਰ ਸਕਦੀ ਹੈ, ਫਿਰ ਪਾਕਿਸਤਾਨ ਦੇ ਨਾਲ ਕਿਉਂ ਨਹੀਂ ਕਰ ਸਕਦੀ? ਹੁਣ ਗੱਲ ਇਹ ਹੈ ਕਿ ਹਜ਼ਾਰ ਬਾਰਾਂ ਸੌ ਸਾਲ ਤੋਂ ਹਿੰਦੂ ਤੇ ਮੁਸਲਮਾਨ ਦਾ ਝਗੜਾ ਹੈ, ਦੁਸ਼ਮਣੀ ਹੈ, ਪਰ ਸਿੱਖ ਦਾ ਦੁਸ਼ਮਣੀ ਨਾ ਹਿੰਦੂ ਨਾਲ ਹੈ, ਨਾ ਮੁਸਲਮਾਨ ਨਾਲ ਹੈ। ਫਿਰ ਸਾਨੂੰ ਕਿਉਂ ਇਸ ਦੁਸ਼ਮਣੀ ਦੇ ਵਿੱਚ ਐ ਨਿਚੋੜਿਆ ਹੋਇਆ ਹੈ ਕਿ ਅਸੀਂ ਆਪਣੇ ਮਨ ਦੀ ਗੱਲ, ਆਪਣੀ ਟ੍ਰੇਡ ਕਿਉਂ ਨਹੀਂ ਕਰ ਸਕਦੇ? ਜੇ ਤੁਸੀਂ ਨਹੀਂ ਕਰ ਸਕਦੇ, ਅਸੀਂ ਕਰ ਸਕਦੇ ਹਾਂ। ਤਾਂ ਜਿਹੜੇ ਵਪਾਰੀ ਹੈ ਉਹ ਤਾਂ ਹਿੰਦੂ ਨੇ, ਫਾਇਦਾ ਤਾਂ ਉਹਨਾਂ ਨੂੰ ਹੀ ਹੋਣਾ। ਸੋ ਇਹ ਬਾਰਡਰ ਖੁੱਲ੍ਹਣੇ ਚਾਹੀਦੇ।
ਸੀ ਉਹ ਦਿੱਲੀ ਆਪਣੇ ਭਾਈ ਅੰਮ੍ਰਿਤਪਾਲ।
ਵਾਰ ਸੀਗਾ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਦੀ ਚੋਣ ਨੂੰ ਲੈ ਕੇ ਕੋਰਟ ਦੇ ਵਿੱਚ ਉਹਨਾਂ ਨੇ ਦਲੀਲ ਪੇਸ਼ ਕਰੀ ਹੈ ਜੀ, ਵੀ ਇਹਨਾਂ ਨੇ ਕਾਨੂੰਨ ਦੀ ਉਲੰਘਣਾ ਕੀਤੀ।
ਫਿਰ ਫਿਰ ਚੈਲੰਜ ਕਰਨਾ ਤਾਂ ਹਰੇਕ ਦਾ ਹੱਕ ਹੈ, ਉਹ ਕਿਵੇਂ ਆਪਾਂ ਰੋਕ ਸਕਦੇ ਹਾਂ? ਜੇ ਉਹ ਸਮਝਦਾ ਕੋਈ ਚੀਜ਼ ਤਾਂ ਕੋਈ ਵੀ ਚੈਲੰਜ ਕਰ ਸਕਦਾ, ਮੇਰੇ ਖਿਲਾਫ ਵੀ ਕਰ ਸਕਦਾ, ਮੈਂ ਵੀ ਹੇਠ ਦੇ ਖਿਲਾਫ ਕਰ ਸਕਦਾ ਹੈਗਾ। ਉਹ ਤਾਂ ਹੱਕ ਹੈਗਾ ਸਾਰਿਆਂ ਦਾ।